ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ-ਹੁਣੇ ਖਬਰ ਮਿਲੀ ਹੈ ਕਿ ਦਿੱਲੀ ਦੀ ਇੱਕ ਅਦਾਲਤ ਨੇ ਸਿੱਖਾਂ ਦੀ ਨਸਲਕੁਸ਼ੀ ਦੇ ਦੋਸ਼ੀਆਂ ਚੋਂ ਇੱਕ ਸੱਜਣ ਕੁਮਾਰ ਨੂੰ ਦੋ ਪਿਓ ਪੁੱਤਰਾਂ ਦੇ ਨਿਰਮਮ ਕਤਲ ਵਿੱਚ ਦੋਹਰੀ ਉਮਰ ਕੈਦ ਦਿੱਤੀ ਹੈ। ਇਸ ਫੈਸਲੇ ਨਾਲ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਹੈ, ਭਾਵੇਂ ਲੋਕਾਂ ਦਾ ਤੇ ਪ੍ਰਭਾਵਿਤ ਪਰਿਵਾਰਾਂ ਦਾ ਇਹ ਕਹਿਣਾ ਸੀ ਕਿ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾਏ ਮੌਤ ਬਣਦੀ ਹੈ, ਪਰ ਚਲੋ ਫਿਰ ਵੀ ਦੇਰ ਆਇਦ ਦਰੁਸਤ ਆਇਦ। ਅਸੀਂ ਮਾਨਯੋਗ ਅਦਾਲਤ ਦਾ, ਨਿਆਂ ਪ੍ਰਣਾਲੀ ਦਾ ਧੰਨਵਾਦ ਕਰਦੇ ਹਾਂ, ਨਾਲ ਹੀ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਲਈ ਬੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ AMRITSAR ਸਾਹਿਬ, ਸ਼੍ਰੋਮਣੀ ਅਕਾਲੀ ਦਲ ਤੇ ਹੋਰ ਵੀ ਪੰਥਕ ਜਥੇਬੰਦੀਆਂ ਲਗਾਤਾਰ ਯਤਨਸ਼ੀਲ ਸਨ, ਜਿਸ ਦਾ ਸਿੱਟਾ ਇਹ ਅੱਜ ਸਾਹਮਣੇ ਆਇਆ ਹੈ। ਇਹਦੇ ਨਾਲ ਹੀ ਗੁਜ਼ਾਰਿਸ਼ ਕਰਾਂਗੇ ਕਿ ਜੇ ਦੇਖੀਏ ਤਾਂ ਵਿਸ਼ਵ ਭਰ ਵਿੱਚ ਦਿੱਲੀ ਇੱਕ ਐਸਾ ਸ਼ਹਿਰ ਹੈ ਜਿੱਥੇ ਵਿਡੋ ਕਲੋਨੀ ਹੈ ਉਹਨਾਂ ਸਿੱਖ ਬੀਬੀਆਂ ਦੀ ਜਿਨ੍ਹਾਂ ਦੇ ਪਤੀ ਉਸ ਭਿਆਨਕ ਨਸਲਕੁਸ਼ੀ 1984 ਵਿੱਚ, ਨਵੰਬਰ 1984 ਵਿੱਚ ਬੇਰਹਿਮੀ ਨਾਲ ਕਤਲ ਕਰ ਦਿੱਤੇ ਗਏ, ਘਰ ਜਲਾ ਦਿੱਤੇ ਗਏ ਔਰ ਬੁਰੀ ਤਰ੍ਹਾਂ ਨਾਲ ਉਹਨਾਂ ਨੂੰ ਕੋਹ-ਕੋਹ ਕੇ ਗਲਾਂ 'ਚ ਟਾਇਰ ਪਾ ਕੇ ਜਲਾਇਆ ਗਿਆ। ਇਹ ਜ਼ਖਮ ਅਮਿੱਟ ਹੈ ਤੇ ਤੀਸਰੇ ਘੱਲੂਘਾਰੇ ਵਜੋਂ ਇਸ ਨੂੰ ਸਿੱਖ ਕੌਮ ਵਿੱਚ ਜਾਣਿਆ ਜਾਂਦਾ ਹੈ। ਜਿੱਥੇ ਇਹ ਫੈਸਲਾ ਆਇਆ, ਉੱਥੇ ਯੂਪੀ ਵਿੱਚ ਵੀ ਕੁਝ ਲੋਕਾਂ ਤੇ, ਮੇਰਾ ਖਿਆਲ 28 ਲੋਕਾਂ ਤੇ ਇਹ ਕੇਸ ਜਿਹੜਾ ਚੱਲ ਰਿਹਾ। ਯੂਪੀ ਸਰਕਾਰ ਨੂੰ ਵੀ ਕਹਿਣਾ ਚਾਹਾਂਗੇ ਕਿ ਤੁਸੀਂ ਵੀ ਸਹਿਯੋਗ ਕਰਕੇ ਤੇ ਯੂਪੀ ਹਾਈ ਕੋਰਟ ਜਾਂ ਜਿੱਥੇ ਜਿਨ੍ਹਾਂ ਕੋਰਟਾਂ 'ਚ ਕੇਸ ਚੱਲ ਰਹੇ ਨੇ, ਉਹ ਜਲਦ ਤੋਂ ਜਲਦ ਇਸ 'ਤੇ ਸਜ਼ਾਏ ਮੌਤ ਦਾ ਪ੍ਰਾਵਧਾਨ ਕਰਨ। ਇਸੇ ਤਰ੍ਹਾਂ ਬਿਹਾਰ ਵਿੱਚ ਬੋਕਾਰੋ ਵੀ ਭਿਆਨਕ ਦੰਗੇ ਹੋਏ, ਹੋਰ ਵੀ ਦੇਸ਼ ਦੇ ਵੱਖ-ਵੱਖ ਥਾਵਾਂ 'ਤੇ ਇਹਨੂੰ ਦੰਗੇ ਕਿਹਾ ਗਿਆ, ਪਰ ਹੈ ਤਾਂ ਨਸਲਕੁਸ਼ੀ ਸੀ, ਇੱਕ ਪ੍ਰੀ ਪਲੈਨਡ ਪ੍ਰੋਗਰਾਮ ਸੀ। ਇਸ ਲਈ ਬਹੁਤ ਵੱਡਾ ਯੋਗਦਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਇਆ ਔਰ ਜਾਣੇ ਪਹਿਚਾਨੇ ਸਿੱਖ ਵਕੀਲ ਸਰਦਾਰ HS Phoolka ਜੀ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਹੋਰ ਵੀ ਜਿਨ੍ਹਾਂ ਜਿਨ੍ਹਾਂ ਸੰਸਥਾਵਾਂ ਨੇ, ਵਿਅਕਤੀਆਂ ਨੇ ਯੋਗਦਾਨ ਪਾਇਆ, ਉਹ ਸਾਰੇ ਹੀ ਧੰਨਵਾਦ ਦੇ ਪਾਤਰ ਨੇ। ਇਹਦੇ ਨਾਲ ਇਹ ਵੀ ਗੁਜ਼ਾਰਿਸ਼ ਕਰਨਾ ਚਾਹਾਂਗੇ ਕਿ ਜਿਹੜੇ ਬੰਦੀ ਸਿੰਘ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ 'ਚ ਆਪਣੀਆਂ ਸਜ਼ਾਵਾਂ ਤੋਂ ਵੀ ਜ਼ਿਆਦਾ ਸਮੇਂ ਤੋਂ ਬੰਦ ਨੇ, ਉਹਨਾਂ ਨੂੰ ਵੀ ਮਰਸੀ ਦਿਖਾਉਂਦਿਆਂ ਹੋਇਆਂ ਸਰਕਾਰਾਂ ਜਿਹੜੀਆਂ ਨੇ ਉਹ ਰਿਹਾ ਕਰਨ ਤੇ ਉਹ ਆਪਣੇ ਪਰਿਵਾਰਾਂ ਵਿੱਚ ਆਪਣਾ ਜੀਵਨ ਦਾ ਕੁਝ ਸਮਾਂ ਗੁਜ਼ਾਰ ਸਕਣ।
ਇਹਦੇ ਨਾਲ ਹੀ ਇਹ ਵੀ ਕਹਿਣਾ ਚਾਹਾਂਗੇ ਕਿ ਜਿਹੜੇ ਪਰਿਵਾਰ ਵੱਖ-ਵੱਖ ਪ੍ਰਦੇਸ਼ਾਂ 'ਚੋਂ ਹਿਜਰਤ ਕਰਕੇ 84 ਵਿੱਚ ਪੰਜਾਬ ਵਿੱਚ ਪਹੁੰਚੇ, ਉਹਨਾਂ ਪਰਿਵਾਰਾਂ ਨੂੰ ਤੇ ਸੰਬੰਧਿਤ ਪਰਿਵਾਰਾਂ ਨੂੰ ਸਾਰੇ ਸਟੇਟਾਂ ਵਿੱਚ ਜਿੱਥੇ-ਜਿੱਥੇ ਵੀ ਉਹ ਹੈ ਨੇ, ਉਹਨਾਂ ਨੂੰ ਜੋ ਦੰਗਾ ਪ੍ਰਭਾਵਿਤ ਨੇ, ਇਹਨੂੰ ਦੰਗਾ ਪੀੜਤ ਹੀ ਕਿਹਾ ਗਿਆ, ਪਰ ਹੈ ਨਸਲਕੁਸ਼ੀ, ਜੋ ਨਸਲਕੁਸ਼ੀ ਪ੍ਰਭਾਵਿਤ ਪਰਿਵਾਰ ਨੇ ਉਹਨਾਂ ਨੂੰ ਸਰਕਾਰਾਂ ਅੱਜ ਦੇ ਸਮੇਂ ਨੂੰ ਦੇਖਦਿਆਂ ਹੋਇਆਂ ਕਮ ਸੇ ਕਮ 1-1 ਕਰੋੜ ਰੁਪਇਆ ਉਹਨਾਂ ਦੇ ਜਿਹੜੇ ਮੈਂਬਰ ਚਲਾਣਾ ਕਰ ਗਏ ਜਾਂ ਉੱਜੜ ਕੇ ਆਏ, ਉਹਨਾਂ ਨੂੰ ਮੁੜ ਵਸੇਬੇ ਵਾਸਤੇ ਜਿਹੜਾ ਉਹ 1-1 ਕਰੋੜ ਰੁਪਇਆ ਸਰਕਾਰਾਂ ਦੇਣ, ਤਾਂ ਕਿ ਉਹਨਾਂ ਦਾ ਪਰਿਵਾਰ, ਉਹਨਾਂ ਦਾ ਇਲਾਜ, ਉਹਨਾਂ ਦੀਆਂ ਜ਼ਿੰਦਗੀਆਂ ਸੌਖੀਆਂ ਲੰਘ ਸਕਣ। ਧੰਨਵਾਦ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।